ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਕਰਦੇ ਹਾਂ ਆਪਣੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ ਵੀ ਅੱਜ ਅਸੀਂ ਵਲੌਗ ਤਾਂ ਨਹੀਂ ਪਾਇਆ ਕਿ ਆਪਾਂ ਜੋ ਫੇਸਬੁੱਕ ਤੇ ਜੋ ਕੁਛ ਅਸੀਂ ਵੇਖਣ ਡੇ ਸੀ ਤੇ ਅੱਜ ਆਪਾਂ ਵੀਡੀਓ ਪਾਉਣ ਲੱਗੇ ਹਾਂ, ਕਿਉਂਕਿ ਵਿੱਚ ਕੁਛ ਬੜੇ ਗਲਤ ਕੰਮ ਹੋਣ ਡੇ ਆਪਣੇ ਜੋ ਹੜ੍ਹ ਪੀੜਤ ਨੇ ਉਹਨਾਂ ਦੀ, ਜੋ ਆਪਣੇ ਵੀਰ ਭਰਾ ਜੋ ਲੰਗਰ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੁਛ ਲੰਗਰ ਜਿਹੜਾ ਵਾ ਕੁਛ ਆਪਣੇ ਵੀਰ ਭਰਾ ਜ਼ਿਮੀਂਦਾਰਾਂ ਭਰਾਵਾਂ ਲਾਗੇ ਤੱਕ ਪਹੁੰਚਣ ਹੀ ਨਹੀਂ ਡਿਆ ਵਿਚਾਰੇ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਸੀ, ਠੀਕ ਹੈ ਜੀ। ਤੇ ਵਿੱਚ ਐਸੀਆਂ ਚਵਲਾਂ ਨੇ ਕਿ ਜਿਹੜੇ ਵੀਰ ਭਰਾ ਲੰਗਰ ਲੈ ਕੇ ਆਉਂਦੇ ਆ, ਉਹ ਕੁਛ ਜਿੰਨਾ ਘਰ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਗਿਆ, ਠੀਕ ਹੈ ਜੀ, ਤੇ ਉਹ ਝੋਲੇ ਲਿਫਾਫੇ ਲੈ ਕੇ ਉੱਥੇ ਪਹੁੰਚਣ ਡੇ ਆ, ਠੀਕ ਠੀਕ ਹੈ ਜੀ। ਇੱਕ ਜਮਾਂ ਖੋਰੀ ਜਿਹਨੂੰ ਕਹਿੰਦੇ ਉਹ ਕਰਨ ਡੇ ਆ ਤੇ ਲੱਖ ਦੀ ਲਾਹਨਤ ਪਾਉਂਦੇ ਆ ਇਹੋ ਜਿਹੇ ਲੋਕਾਂ ਤੇ ਆਪਾਂ। ਤੇ ਆਪਾਂ ਵੇਖਣ ਡੇ ਸੀ ਫੇਸਬੁੱਕ ਦੇ ਉੱਤੇ ਇੱਕ ਵੀਰ ਵਿਚਾਰਾ ਸੰਗਰੂਰ ਤੋਂ ਪਹੁੰਚਿਆ ਤੇ ਵੀਰ ਨੇ ਘੱਟੋ ਘੱਟ ਦੋ ਢਾਈ ਲੱਖ ਦੀ ਉਗਰਾਹੀ ਕੀਤੀ ਪਿੰਡੋਂ, ਠੀਕ ਹੈ ਜੀ। ਉਹ ਵਿਚਾਰੇ ਸੰਗਰੂਰ ਤੋਂ ਚੱਲ ਕੇ ਪਹੁੰਚੇ ਅਜਨਾਲੇ ਤੇ ਉੱਥੇ ਉਹਨੇ ਦੱਸਿਆ ਵੀ ਉੱਥੇ ਇੱਦਾਂ ਦੇ ਬੰਦੇ ਉੱਥੇ ਆ ਗਏ ਕਿ ਉਹਨਾਂ ਦੇ ਵਿਚਾਰਿਆਂ ਦੇ ਹੱਥ ਹੀ ਛਿੱਲ ਛੱਡੇ ਉਹ ਜਨਾਨੀਆਂ ਨੇ, ਕਿ ਮਤਲਬ ਉਹਨਾਂ ਦੀ ਜ਼ਮੀਰ ਹੀ ਮਰ ਚੁੱਕੀ ਹੈ ਉਹਨਾਂ ਲੋਕਾਂ ਦੀ, ਠੀਕ ਹੈ ਜੀ। ਤੇ ਇੱਕ ਵੀਰ ਹੈ, ਉਹ ਵੀਰ ਨੇ ਇੱਕ ਪ੍ਰੈਸ ਰਿਪੋਰਟਰ ਆ, ਉਹ ਵਿਚਾਰੇ ਨੇ ਐਨ ਡੀ ਐਸ ਟੀ ਵੀ ਦੇ ਨਾਂ 'ਤੇ ਚੈਨਲ ਆ, ਉਸ ਬੰਦੇ ਨੇ ਸਾਰਾ ਕੁਝ ਆਪਣੀ ਕੈਮਰੇ 'ਚ ਰਿਕਾਰਡ ਕੀਤਾ, ਆਪਾਂ ਵੇਖਿਆ ਫੇਸਬੁੱਕ ਦੇ ਉੱਤੇ। ਤੇ ਉਹ ਵੀਰ ਨੇ ਜਾ ਕੇ ਉਹਨਾਂ ਦੇ ਮਗਰ ਕਹਿੰਦੇ ਵੀ ਚਲੋ ਤੁਹਾਡੇ ਕਿੱਥੇ ਕਿੱਥੇ ਪਾਣੀ ਆ ਦੱਸੋ ਪਹਿਲਾਂ। ਤੇ ਉਹ ਵੀਰ ਉੱਥੇ ਉਹਨਾਂ ਦੇ ਘਰ ਪਹੁੰਚਿਆ, ਉੱਥੇ ਵੇਖਿਆ ਵੀ ਸਮਾਨ ਜਿੱਦਾਂ ਦਾ ਹੈਗਾ ਹੀ ਉੱਦਾਂ ਹੀ ਆ, ਕੋਈ ਨਾਮੋ ਨਿਸ਼ਾਨ ਨਹੀਂ ਪਾਣੀ ਦਾ, ਕੋਈ ਕੁਛ ਨਹੀਂ। ਤੇ ਝੋਲੇ ਲੈ ਕੇ ਉੱਥੇ ਪਹੁੰਚੇ, ਲਿਫਾਫੇ ਲੈ ਕੇ ਪਹੁੰਚੇ ਉੱਥੇ। ਤੇ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਆਪਣੇ ਮਾਝੀ ਦਾ ਨਾਂ ਬਦਨਾਮ ਕਰਨ ਡੇ ਆ। ਜੇ ਤੁਸੀਂ ਆਪਣੇ ਕੁਛ ਕਰਨੀ ਮਦਦ ਨਹੀਂ ਕਰ ਸਕਦੇ ਤੇ ਤੁਸੀਂ ਫਿਰ ਆਹ ਕਿਹੜੇ ਕੰਮ ਮਤਲਬ ਕੰਮ ਕਰਨ ਡੇ ਤੁਸੀਂ ਹੈਂ। ਤੇ ਕਮ ਸੇ ਕਮ ਆਹ ਜਿਹੜਾ ਸਮਾਂ ਚੱਲਣ ਡਿਆ, ਇੰਨਾ ਕੁ ਕਸ਼ਟ ਵਾਲਾ ਸਮਾਂ ਲੰਘਿਆ ਆਪਣਾ, ਕੋਈ ਹਿਸਾਬ ਨਹੀਂ ਆ ਹੈਂ। ਉਹ ਵੀ ਘਰ ਹੈਗੇ ਵਿਚਾਰੇ ਜਿੰਨਾ ਘਰ ਪਾਣੀ ਹੈ, ਜਿੰਨਾ ਘਰ ਇੰਨੀ ਬੁਰੀ ਹਾਲਤ ਹੋਈ ਪਈ ਹੈ, ਜਿੰਨਾ ਘਰ ਅਜੇ ਤੱਕ ਸਮਾਨ ਨਹੀਂ ਪਹੁੰਚਣ ਡਿਆ। ਤੇ ਮੈਂ ਉਹਨਾਂ ਉਹਨਾਂ ਨੂੰ ਬੇਨਤੀ ਕਰਦਾ ਇੱਕ ਵੀ ਜਿਹੜੇ ਵੀਰ ਭਰਾ ਲੰਗਰ ਲੈ ਕੇ ਆਉਂਦੇ ਆ ਤੇ ਸਾਰੇ ਰਲ ਮਿਲ ਕੇ ਇੱਕ ਫੇਸਬੁੱਕ ਤੁਹਾਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਇੱਕ ਐਸਾ ਚੀਜ਼ ਹੈ ਕਿ ਆਪਣੀ ਇੱਕ ਸਲਾਹ ਕਰੋ, ਇਕੱਠੇ ਹੋ ਜਾਓ ਤੇ ਜਿਹੜਾ ਬਈ ਉਹਨੂੰ ਸਟੈਪ ਬਾਏ ਸਟੈਪ ਜਿੱਦਾਂ ਜਿੱਥੇ ਵੀ ਲੰਗਰ ਦੀ ਲੋੜ ਆ ਉੱਥੇ ਜਾਵੇ, ਠੀਕ ਹੈ ਜੀ। ਇਹ ਨਹੀਂ ਵੀ ਇੱਕੋ ਪਿੰਡ ਦੇ ਵਿੱਚ ਦਸ ਦਸ ਟਰਾਲੀਆਂ ਆਪਾਂ ਲੈ ਕੇ ਚੱਲ ਜਾਣਾ, ਇੱਦਾਂ ਨਹੀਂ। ਇੱਕ ਚਾਰਟ ਬਣਾਇਆ ਜਾਵੇ ਤੇ ਸਾਰੇ ਜਣੇ ਇਕੱਠੇ ਹੋ ਜਾਣ ਤੇ ਉਹਨੂੰ ਬਿਲਕੁਲ ਸਹੀ ਤਰੀਕੇ ਨਾਲ ਸਹੀ ਜਗ੍ਹਾ 'ਤੇ ਲੰਗਰ ਪਹੁੰਚਾਇਆ ਜਾਵੇ, ਹਰ ਚੀਜ਼ ਇੱਕ ਨੂੰ। ਤੇ ਬਾਕੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿੰਨਾ ਹੁਣ ਪਾਣੀ ਬਸ ਹੁਣ ਬਾਰਿਸ਼ਾਂ, ਚਲੋ ਰੱਬ ਨਾ ਕਰੇ ਹੁਣ ਬਾਰਿਸ਼ ਨਾ ਹੀ ਪਵੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਤੇ ਸਹੀ ਚੈਲੰਜ ਜਿਹੜਾ ਵਾ ਉਹ ਪਾਣੀ ਘਟਣ ਤੋਂ ਬਾਅਦ, ਪਾਣੀ ਜਦੋਂ ਜ਼ਮੀਨਾਂ ਤੋਂ ਮੁੱਕਣਾ ਨਾ, ਚੈਲੰਜ ਉਦੋਂ ਸਟਾਰਟ ਹੋਣਾ ਆਪਣਾ ਜੀ।
ਠੀਕ ਹੈ ਜੀ। ਉਦੋਂ ਹੈਲਪ ਦੀ ਬਹੁਤ ਜ਼ਿਆਦਾ ਲੋੜ ਪੈਣੀ ਹੈ ਤੇ ਆਪਾਂ ਵੀ ਬਿਲਕੁਲ ਜੋ ਸਰਦਾ ਬਣਦਾ ਆਪਾਂ ਮਦਦ ਕਰਾਂਗੇ ਜ਼ਰੂਰ ਆਪਾਂ ਵੀ, ਠੀਕ ਹੈ ਜੀ। ਬਿਲਕੁਲ ਨਾਲ ਖੜ੍ਹੇ ਹਾਂ ਆਪਾਂ ਤੇ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਜਿਹੜਾ ਵਾ ਦਸਵੰਧ ਜਿਹੜਾ ਕੱਢੋ ਜ਼ਰੂਰ ਤੇ ਆਪਾਂ ਹੈਲਪ ਕਰਨੀ, ਆਪਣੇ ਪੰਜਾਬ ਨੂੰ ਫਿਰ ਉੱਦਾਂ ਹੀ ਬਣਾਉਣਾ, ਠੀਕ ਹੈ ਜੀ। ਤੇ ਆਪਣੇ ਪੰਜਾਬੀ ਫਿਰ ਵੀ ਬੜਾ ਵੱਡਾ ਜਿਗਰਾ, ਸਰਬੱਤ ਦਾ ਭਲਾ ਵਾ, ਚੜ੍ਹਦੀ ਕਲਾ 'ਚ ਰਹਿਣ ਵਾਲੇ ਆਪਾਂ, ਠੀਕ ਹੈ ਜੀ। ਤੇ ਜ਼ਰੂਰ ਹੈਲਪ ਕਰਾਂਗੇ ਆਪਾਂ ਵੀ, ਠੀਕ ਹੈ ਜੀ। ਤੇ ਮੈਂ ਇੱਕ ਵੀਡੀਓ ਪਾਉਣ ਲੱਗਾ ਵਾਂ, ਉਹ ਵੀਡੀਓ ਜ਼ਰੂਰ ਵੇਖ ਕੇ ਜਾਇਓ ਕਿ ਉਹ ਵੀਰ ਨੇ ਗਲਤ ਕਿਹਾ ਜਾਂ ਕਿੱਦਾਂ ਕਿਹਾ। ਮੈਂ ਤੇ ਉਸ ਗੱਲ ਦਾ, ਉਸ ਬੰਦੇ ਵੀਰ ਦੀ ਗੱਲ ਨਾਲ ਬਹੁਤ ਸਹਿਮਤ ਹਾਂ। ਨਾਲੇ ਵੀਰ ਨੂੰ ਰੱਬ ਚੜ੍ਹਦੀ ਕਲਾ ਵਿੱਚ ਰੱਖੇ, ਵੀਰ ਇੰਨੀ ਦੂਰੋਂ ਪਹੁੰਚਿਆ। ਤੇ ਤੁਸੀਂ ਉਹ ਵੀਡੀਓ ਜ਼ਰੂਰ ਵੇਖਿਓ ਜੀ, ਠੀਕ ਹੈ ਜੀ। ਮੈਂ ਲੱਗਾ ਵੀਡੀਓ ਪਾਉਣ, ਸਕਿੱਪ ਨਾ ਕਰਿਓ, ਪੂਰੀ ਵੇਖ ਕੇ ਜਾਇਓ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਉਹ ਮੁੰਡੇ ਨੇ ਸਹੀ ਕਿਹਾ ਜਾਂ ਗਲਤ ਕਿਹਾ ਜੀ, ਠੀਕ ਹੈ ਜੀ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਈ ਆ ਜਿਹੜੀ ਮੈਂ ਵੀਡੀਓ ਪਾਈ ਹੈ, ਇਹਦੇ ਨਾਲ ਅਟੈਚ ਕੀਤੀ ਹੈਗੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਹੜੇ ਉਰੇ ਮਤਲਬ ਜਿੱਥੇ ਹੜ੍ਹ ਆਏ ਨੇ, ਉਰੇ ਕੁਛ ਲਿਆਉਣ ਦਾ ਫਾਇਦਾ ਨਹੀਂ। ਉਰੇ ਉਰੇ ਤੇ ਜ਼ਿਮੀਂਦਾਰ ਆਪ ਕਹਿੰਦੇ ਨੇ ਵੀ ਸਾਡੇ ਲਈ ਕੁਛ ਨਾ ਲੈ ਕੇ ਆਓ। ਜਿਹੜੇ ਦੂਜੇ ਬੰਦੇ ਨੇ ਉਹ ਬਾਹਲਾ ਧੱਕਾ ਕਰਦੇ ਨੇਗੇ। ਤੇ ਸਾਰੀ ਵੀਡੀਓ ਜ਼ਰੂਰ ਦੇਖਿਓ ਭਾਈ ਬਣ ਕੇ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੀ ਵੀਡੀਓ ਜ਼ਰੂਰ ਦੇਖਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਅਸੀਂ ਪਿੰਡ ਦੇ ਵਿੱਚ ਜਦੋਂ ਆਏ, ਪਤਾ ਲੱਗ ਗਿਆ ਵੀ ਤੁਹਾਡੇ ਇੱਧਰ ਹੜ੍ਹ ਆਏ ਨੇ। ਮਹਾਂ ਆਪਣੇ ਜ਼ਿਮੀਂਦਾਰ ਭਾਈ ਨੇ ਦੋ ਦਿਨ ਮੇਰਾ ਗਲਾ ਬਹਿ ਗਿਆ, ਇੰਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਉਹ ਆਪਣੇ ਪੰਜਾਬ ਦੇ ਭਾਈ ਨੇ। ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ ਢਾਈ ਲੱਖ ਰੁਪਇਆ ਹੋ ਗਿਆ, ਢਾਈ ਲੱਖ ਰੁਪਇਆ ਹੋ ਗਿਆ, ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ। ਸਮਾਨ ਲੈ ਕੇ ਆਏ, ਉਰੇ ਸਾਨੂੰ ਐ ਦੀ ਜਿਹੜੇ ਨਾ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦਿਆਂ ਦੇ ਭੈਣ ਚੋਂ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋ ਵੀ ਟਰਾਲੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਉਰੇ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ। ਮੈਂ ਮਹਾਰਾਜ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ। ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰੇ ਘੇਰ ਕੇ ਐ ਖੜ ਜਾਂਦੇ ਨੇ ਜਿਵੇਂ ਭੈਣ ਚੋਦਾ ਖਾਣਾ ਹੁੰਦਾ। ਇਹ ਕੋਈ ਬੰਦੇ ਵਾਲੀ ਗੱਲ ਆ ਯਾਰ?
ਕਿਹੜੇ ਕਿਹੜੇ ਪਿੰਡ ਦੀ ਗੱਲ ਹੈ?
ਤੁਹਾਡੇ ਸਾਰੇ ਇਲਾਕੇ ਦੀ ਗੱਲ ਕਰਦਾ ਯਾਰ ਮੈਂ। ਜਿਹੜਾ ਜਿਹੜਾ ਜ਼ਿਮੀਂਦਾਰ ਭਾਈ ਆ, ਉਹਨੂੰ ਮੈਂ ਪੁੱਛਿਆ, ਮਹਾ ਜੀ ਤੁਹਾਨੂੰ ਕੁਛ ਚਾਹੀਦਾ? ਉਹ ਕਹਿੰਦੇ ਨਾ, ਸਾਨੂੰ ਨਹੀਂ ਕੁਝ ਚਾਹੀਦਾ। ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂਟ ਤੱਕ ਖੋਹਣ ਤੱਕ ਜਾਂਦੇ ਨੇ। ਧੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਆ, ਉਹ ਕਿੱਡੀ ਕੁ ਗੱਲ ਹੈਗੀ? ਸਾਰੀ ਚਾਰ ਪੰਜ ਰੁਪਏ ਦੀ ਗੱਲ ਆ। ਉਹਦੇ ਪਿੱਛੇ ਲੜ ਲੜਾਈ ਆ ਚ ਵੀ ਮੈਂ ਖੋਲਾਂ, ਮੈਂ ਖੋਲਾਂ। ਯਾਰ ਇਹ ਕੋਈ ਸਾਲੀ ਬੰਦੇ ਵਾਲੀ ਗੱਲ? ਆਪਾਂ ਇਨਸਾਨ ਆਗੇ, ਆਪਾਂ ਇਨਸਾਨ ਆਗੇ, ਇਨਸਾਨ ਵਾਲੇ ਕੰਮ ਕਰੋ ਯਾਰ।
ਜ਼ਮੀਰ ਵੀ ਬੰਦੇ ਦਾ ਜਾਗਣਾ
ਜ਼ਮੀਰ ਜਾਗਣਾ ਚਾਹੀਦਾ। ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਦੇਖੀ ਆ। ਲੈ ਤੁਸੀਂ ਸਾਡੇ ਇਲਾਕੇ 'ਚ ਆ ਜਿਓ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਜੇ ਕੋਈ ਇਹ ਗੱਲ ਕਰਕੇ ਦਿਖਾ ਗਿਆ ਯਾਰ, ਛੋਟੀ ਬੇਇੱਜ਼ਤੀ ਕਰਾਈ ਜਾਂਦੇ ਨੇ। ਤੁਸੀਂ ਇੰਨੇ ਖੜ ਜਾ, ਤੁਸੀਂ ਇੰਨੇ ਤਕੜੇ ਹੋ ਮਾਝੇ ਵਾਲੇ, ਅਬਦਾਲੀ ਨਾਲ ਤੁਸੀਂ ਲੜੇ ਹੋ, ਠੀਕ ਆ, ਨਾਦਰ ਨਾਲ ਤੁਸੀਂ ਲੜੇ ਹੋ।
ਠੀਕ ਆ, ਅਬਦਾਲੀ ਨਾਲ ਤੁਸੀਂ ਲੜਿਓ, ਨਾਦਰ ਨਾਲ ਤੁਸੀਂ ਲੜਿਓ, ਚੁਰਾਸੀ ਤੁਸੀਂ ਨੇ ਹੰਢਾਈ ਆ, ਸਾਰਾ ਕੁਝ ਤੁਸੀਂ ਨੇ ਹੰਢਾਈ ਆ। ਅਬਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਸੀਗੇ, ਸਾਡੇ ਕਣੀ ਹੈ ਹੀ ਨਹੀਂ ਸੀਗਾ ਕੁਛ, ਟਿੱਬੇ ਸੀਗੇ। ਤੁਸੀਂ ਨੇ ਸਾਰਾ ਕੁਝ ਕਰਿਆ, ਤੁਸੀਂ ਨੇ ਲੜਾਈਆਂ ਲੜੀਆਂ ਨੇ। ਸੋ ਤੁਹਾਡੀ ਬੇਇੱਜ਼ਤੀ ਕਰਾ ਰਹੇ ਨੇ ਇਹ ਬੰਦੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜਿਹੜੇ ਇਹ ਕੰਮ ਕਰ ਰਹੇ ਨਾ, ਤੁਹਾਡੀ ਬੇਇੱਜ਼ਤੀ ਕਰਾ ਰਹੇ ਨੇ। ਮੇਰੇ ਦਿਲ 'ਚ ਇੰਨੀ ਜਗ੍ਹਾ ਸੀਗੀ ਵੀ ਹਾਂ, ਜਿਹੜੇ ਮਝੈਲ ਨੇ ਵੀ ਬਹੁਤ ਵਧੀਆ ਬੰਦੇ ਨੇ, ਬੰਦੇ ਤੁਸੀਂ ਵਧੀਆ ਬਾਈ। ਸਾਡੀ ਟਰਾਲੀ ਉੱਥੇ ਮੂਹਰੇ ਆਪਣੇ ਭਾਈ ਨੇ ਇੱਥੇ ਉਹ ਕਰਦੇ ਨੇਗੇ, ਮੂਹਰੇ ਟਰੈਕਟਰ ਸੀਗਾ, ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ। ਮੈਨੂੰ ਕਹਿੰਦੇ ਵੀ ਇੱਥੇ ਹੀ ਟਰੈਕਟਰ ਰੋਕ ਲਾ, ਪਾਣੀ ਸੀਗਾ ਮੂਹਰੇ, ਡੰਡੇ ਨਾਲ ਆਪ ਫਿਰ ਕੇ ਕਢਵਾ ਕੇ ਲਏ। ਪਰ ਯਾਰ ਆਹ ਬੰਦਿਆਂ ਨੇ ਸਾਡਾ ਦਿਲ ਖੱਟਾ ਕਰਤਾ। ਮੈਨੂੰ ਮਹਾਰਾਜ ਦੀ ਸਹੁੰ, ਜੇ ਮੈਂ ਮੁੜ ਕੇ ਆ ਗਿਆ, ਮੈਂ ਨਹੀਂ ਆਉਂਦਾ ਹੈਗਾ। ਹੈਲੋ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਬਾਅਦ ਨਹੀਂ ਬਾਈ ਮੈਂ ਆਉਂਦਾ। ਅੰਮ੍ਰਿਤਸਰ ਆਵਾਂਗੇ, ਤੁਹਾਡੇ ਇਲਾਕੇ ਜਾਵਾਂ, ਮੱਥਾ ਟੇਕਣਾ ਮੈਂ, ਸਾਰਾ ਕੁਝ ਕਰਾਂਗੇ, ਪਰ ਆਹ ਕੰਮ ਨਹੀਂ ਕਰਦੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਪਰ ਆਹ ਕੰਮ ਨਹੀਂ ਕਰਦੇ ਹੈਗੇ। ਜਮੀ ਮਨ ਖੱਟਾ ਹੋ ਗਿਆ। ਦੋ ਲੱਖ ਰੁਪਏ ਦਾ, ਦੋ ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ, ਦੋ ਲੱਖ ਰੁਪਏ ਦਾ ਪੈਕਟਾਂ 'ਚ ਪਾ ਕੇ ਵੀ ਘਰੇ ਵਰਤਣ ਵਾਲਾ, ਰਸੋਈ 'ਚ ਵਰਤਣ ਵਾਲਾ, ਪਰ ਮਨ ਖੱਟਾ ਕਰਤਾ। ਅੱਜ ਤੋਂ ਬਾਅਦ ਨਹੀਂ ਆਉਂਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ।
ਐ ਨਹੀਂ ਮੇਰਾ ਵੀਰ।